ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ Amritpal Singh ਦੀ MP ਮੈਂਬਰਸ਼ਿਪ ਜਿਹੜੀ ਹੈ ਉਹ ਖਤਰੇ 'ਚ ਪੈਂਦੀ ਹੋਈ ਨਜ਼ਰ ਆ ਰਹੀ ਹੈ। ਹਾਈ ਕੋਰਟ ਨੇ Amritpal Singh ਵੱਲੋਂ ਦਾਖਲ ਕੀਤੀ ਪਟੀਸ਼ਨ ਦੀ ਸੁਣਵਾਈ ਮੰਗਲਵਾਰ ਤੱਕ ਟਾਲ ਦਿੱਤੀ ਹੈ। ਦੱਸ ਦਈਏ ਕਿ Amritpal Singh ਨੇ ਲੋਕ ਸਭਾ ਸੈਸ਼ਨ 'ਚ ਸ਼ਾਮਲ ਹੋਣ ਦੇ ਲਈ ਇਜਾਜ਼ਤ ਮੰਗੀ ਸੀ। ਇਸ ਸੰਬੰਧੀ ਉਸਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਸੀ ਕਿ ਜੇਕਰ ਉਹ ਸੱਠ ਦਿਨ ਲਗਾਤਾਰ ਲੋਕ ਸਭਾ ਸੈਸ਼ਨ 'ਚ ਗੈਰ ਹਾਜ਼ਰ ਰਹਿੰਦਾ ਤੇ ਉਸਦੀ MP ਮੈਂਬਰਸ਼ਿਪ ਜਿਹੜੀ ਉਹ ਰੱਦ ਹੋ ਸਕਦੀ ਹੈ ਤੇ ਇਸ ਕਰਕੇ ਉਸ ਨੂੰ ਇਜਾਜ਼ਤ ਦਿੱਤੀ ਜਾਵੇ ਕਿ ਉਹ ਲੋਕ ਸਭਾ ਸੈਸ਼ਨ 'ਚ ਸ਼ਾਮਲ ਹੋ ਸਕੇ। ਪਰ ਜਦੋਂ ਅੱਜ ਇਸ ਦੀ ਸੁਣਵਾਈ ਹੋਈ ਤਾਂ ਹਾਈ ਕੋਰਟ ਨੇ ਕਿਹਾ ਕਿ ਕੀ ਲੋਕ ਸਭਾ ਕਮੇਟੀ ਜੋ ਕਹਿੰਦੀ ਹੈ ਕਿ ਸੱਠ ਦਿਨ ਤੱਕ ਲਗਾਤਾਰ ਜੇਕਰ ਕੋਈ ਸਾਂਸਦ ਗੈਰ ਹਾਜ਼ਰ ਰਹਿੰਦਾ ਤੇ ਉਸਦੀ MP ਮੈਂਬਰਸ਼ਿਪ ਰੱਦ ਹੋ ਸਕਦੀ ਹੈ, ਉਹ ਉਹ ਹਾਜ਼ਰ ਹੈ, ਮੌਜੂਦ ਹੈ ਜਾਂ ਫਿਰ ਨਹੀਂ? ਜੇਕਰ ਹੈ ਤਾਂ ਹੁਣ ਤੱਕ Amritpal Singh ਦੇ ਮਾਮਲੇ ਤੇ ਉਸਨੇ ਕੀ ਕਿਹਾ? ਇਹ ਜਾਣਕਾਰੀ ਜਿਹੜੀ ਹੈ ਇਹ ਅੰਮ੍ਰਿਤਪਾਲ ਦੇ ਵਕੀਲ ਨੂੰ ਮੰਗਲਵਾਰ ਨੂੰ ਹਾਈ ਕੋਰਟ 'ਚ ਦੇਣੀ ਪਵੇਗੀ। ਦੱਸ ਦਈਏ ਕਿ ਅੰਮ੍ਰਿਤਪਾਲ ਦੇ ਵਕੀਲ ਨੇ ਦੱਸਿਆ ਸੀ ਕਿ Amritpal Singh ਛਿਆਲੀ ਦਿਨਾਂ ਤੋਂ ਲਗਾਤਾਰ ਗੈਰ ਹਾਜ਼ਰ ਚੱਲ ਰਿਹਾ, ਜੇਕਰ ਹੁਣ ਆਉਂਦੇ ਦਿਨਾਂ ਨੂੰ ਵੀ ਉਹ ਲੋਕ ਸਭਾ ਸੈਸ਼ਨ 'ਚ ਗੈਰ ਹਾਜ਼ਰ ਰਹਿੰਦਾ ਤੇ ਉਸ ਦੀ ਜਿਹੜੀ MP ਮੈਂਬਰਸ਼ਿਪ ਉਹ ਰੱਦ ਹੋ ਸਕਦੀ ਹੈ ਤੇ ਉਹ ਖਤਰੇ 'ਚ ਪੈ ਸਕਦੇ। ਇਸੇ ਦੇ ਲਈ ਉਸਨੇ ਹਾਈ ਕੋਰਟ 'ਚ ਪਟੀਸ਼ਨ ਦਾਖਲ ਕੀਤੀ ਸੀ ਕਿ ਉਸ ਨੂੰ ਇਜਾਜ਼ਤ ਦਿੱਤੀ ਜਾਵੇ। ਇਸ ਤੋਂ ਪਹਿਲਾਂ ਵੀ ਸਤਾਰਾਂ ਦਸੰਬਰ ਨੂੰ ਅੰਮ੍ਰਿਤਪਾਲ ਨੇ ਲੋਕ ਸਭਾ ਸੈਸ਼ਨ 'ਚ ਸ਼ਾਮਲ ਹੋਣ ਦੇ ਲਈ ਇਜਾਜ਼ਤ ਮੰਗੀ ਸੀ ਤੇ ਡੀਐਮ ਨੂੰ ਪੱਤਰ ਲਿਖਿਆ ਸੀ, ਪਰ ਡੀਐਮ ਨੇ ਪੱਤਰ ਨੂੰ ਰੱਦ ਕਰ ਦਿੱਤਾ ਸੀ। ਤਾਂ ਫਿਰ ਹੁਣ ਜਦੋਂ ਮੁੜ ਤੋਂ ਸੈਸ਼ਨ ਸ਼ੁਰੂ ਹੋਣਾ ਹੈ ਤਾਂ ਮੁੜ ਤੋਂ ਕਾਫੀ ਛੇ ਦਿਨ ਹੀ ਬਾਕੀ ਰਹਿ ਗਏ ਨੇ ਅੰਮ੍ਰਿਤਪਾਲ ਦੇ ਕੋਲ, ਤਾਂ ਫਿਰ ਅੰਮ੍ਰਿਤਪਾਲ ਨੇ ਹਾਈ ਕੋਰਟ 'ਚ ਪਟੀਸ਼ਨ ਦਾਖਲ ਕੀਤੀ ਸੀ, ਪਰ ਇਸ ਪਟੀਸ਼ਨ ਦੇ ਉੱਤੇ ਜਿਹੜੀ ਸੁਣਵਾਈ ਹੈ ਹੁਣ ਮੁਲਤਵੀ ਕਰ ਦਿੱਤੀ ਗਈ ਹੈ, ਜੋ ਕਿ ਮੰਗਲਵਾਰ ਯਾਨੀ ਕਿ ਪੱਚੀ ਫਰਵਰੀ ਨੂੰ ਹਾਈ ਕੋਰਟ 'ਚ ਹੋਵੇਗੀ। ਤਾਂ ਦੇਖਣਾ ਹੋਵੇਗਾ ਕਿ ਹਾਈ ਕੋਰਟ ਅੰਮ੍ਰਿਤਪਾਲ ਦੀ ਪਟੀਸ਼ਨ ਤੇ ਹੁਣ ਆਉਂਦੇ ਦਿਨਾਂ ਨੂੰ ਕੀ ਫੈਸਲਾ ਸੁਣਾਉਂਦੀ ਹੈ।
यूनियन ऑफ इंडिया के वकील साहब को बेंच ने कहा है कि आप पता कीजिए कि जो कमेटी ये फैसला लेती है कि साठ दिन के बाद अगर कोई आप पार्लियामेंट अटेंड ना करे तो आपकी सीट वेकेंट डिक्लेयर की जा सकती है, तो वो कमेटी कॉन्स्टिट्यूट हुई है या नहीं हुई है? अगर कमेटी है तो उनने क्या फैसला लिया है? अगर फैसला नहीं लिया तो कब लेंगे? ये जानने के लिए मिस्टर सत्यपाल जैन जी ने टाइम दिया है कि हम दो चार दिन
ਇਹਦੇ ਵਿੱਚ
सर, कितने दिन बचे थे? आपने कहा कि छह दिन बचे हैं सेशन।
ਕਿਉਂਕਿ ਪਿਛਲੀ ਵਾਰ ਦੱਸਿਆ
चार दिन बचे थे, फिफ्टी सिक्स डेज लिखा हुआ लेटर में।
जी।
ਜਿਹੜਾ ਹੁਣ ਲੇਟੈਸਟ ਆਇਆ, ਤੇ ਇਹ ਵੀ ਪੁੱਛਿਆ ਹਾਈ ਹਾਈ ਕੋਰਟ ਨੇ ਕਿ ਸੈਸ਼ਨ ਤਾਂ ਹੁਣ ਖਤਮ ਹੋ ਗਿਆ ਤੇ ਅਗਲਾ ਸੈਸ਼ਨ ਕਦੋਂ ਸ਼ੁਰੂ?
कि आप उसके बाद आ जाना, अगले सेशन से पहले आ जाना। तो अगला सेशन जैसे मैंने बताया कि ग्यारह मार्च को शुरू होगा या तेरह को होगा, तो उसमें वो खास टाइम है नहीं।
ਦਸ ਨੂੰ ਕਹਿ ਰਹੇ।
तो प्लस हमने बाकी प्रेयर्स भी मांगी है ना कि वो जेल अथॉरिटीज़ हमें कम्युनिकेट करने नहीं देती फ्रीली विद लोकसभा सेक्रेटेरिएट। तो प्लस उसके लिए जो हमारा एमपी लोकल एरिया फंड्स है उसको स्पेंड करने के लिए जो अथॉरिटी है या रिकमेंडेशन है, विदाउट कम्युनिकेशन मैं कैसे दे पाऊँगा? तो ये सारे जो रिलीफ्स है वो भी मैं हमने मांगे।
ਹੁਣ ਕੁੱਲ ਮਿਲਾ ਕੇ ਸੋਮਵਾਰ ਨੂੰ ਹੁਣ
मंग
मंगलवार को।
ਮੰਗਲਵਾਰ।
मंगलवार को।
ਭਾਰਤ ਸਰਕਾਰ ਨੇ।
ਨੋਟਿਸ ਇਸ਼ੂ ਹੋਇਆ ਜਾਂ
सिंपली सर।
अभी तक नोटिस इशू नहीं किया। उन्होंने यूनियन ऑफ इंडिया के लॉयर से यही पूछा है कि आप कम से कम बता दीजिए कि पार्लियामेंट कमेटी है जो इन्हें ये फैसले लेने हैं, वो कॉन्स्टिट्यूट की गई है कि नहीं की गई, तो वो ही बताएंगे अभी चार दिन बाद।
ਸਰ, ਲਾਸਟ ਸਵਾਲ, ਸਿਗਨੇਚਰ ਨੂੰ ਲੈ ਕੇ ਵੀ ਪੰਜਾਬ ਸਰਕਾਰ ਦੇ ਵਕੀਲ ਨੇ ਕਿਹਾ ਕਿ ਅੰਮ੍ਰਿਤ ਅੰਮ੍ਰਿਤਪਾਲ ਦੇ ਸਿਗਨੇਚਰ ਨਹੀਂ ਹੈਗੇ।
ਇਹ ਪਟੀਸ਼ਨ ਸਿਗਨੇਚਰ ਉਹਨਾਂ ਦੇ ਨਹੀਂ ਹੈ।
ऐसा ऐसा कोई है नहीं, मुझे लगता नहीं है, क्योंकि सिग्नेचर जो भी रनिंग हैंड में है तो उसे पता नहीं है कि वो हरजोत के ही है। हरजोत मेरे साथ खड़ा था, उसका पता था।